ਚੋਣ ਮੈਨੀਫੈਸਟੋ ਦੀ ਤੁਲਨਾ ਧਾਰਮਿਕ ਗ੍ਰੰਥਾਂ ਨਾਲ ਕਰਨ ਦੇ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ, ਆਸ਼ੀਸ਼ ਖੇਤਾਨ ਅਤੇ ਕੰਵਰ ਸੰਧੂ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅੰਮ੍ਰਿਤਸਰ 'ਚ ਕਰਵਾ ਸਕਦੀ ਹੈ ਮਾਮਲਾ ਦਰਜ। ਐਸਜੀਪੀਸੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਨੇ ਆਸ਼ੀਸ਼ ਖੇਤਾਨ ਦੀ ਮਾਫੀ ਕੀਤੀ ਰੱਦ। ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਅਰਵਿੰਦ ਕੇਜਰੀਵਾਲ, ਸੰਜੇ ਸਿੰਘ ਅਤੇ ਆਸ਼ੀਸ਼ ਖੇਤਾਨ ਖਿਲਾਫ ਕੀਤੇ ਮਾਣਹਾਨੀ ਦੇ ਕੇਸ ਦੀ ਸੁਣਵਾਈ ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਵਿੱਚ ਅੱਜ। ਪਿਛਲੀ ਸੁਣਵਾਈ ਦੌਰਾਨ ਆਮ ਆਦਮੀ ਪਾਰਟੀ ਦਾ ਵਕੀਲ ਨਹੀਂ ਹੋਇਆ ਸੀ ਪੇਸ਼। ਆਪ ਨੇਤਾਵਾਂ ਵੱਲੋਂ ਸਿਆਸੀ ਸਟੇਜਾਂ ਤੋਂ ਮਜੀਠੀਆ ਨੂੰ ਨਸ਼ਾ ਕਾਰੋਬਾਰ 'ਚ ਸ਼ਾਮਿਲ ਕਹਿਣ ਕਾਰਨ ਮਜੀਠੀਆ ਨੇ ਠੋਕਿਆ ਸੀ ਮਾਣਹਾਨੀ ਦਾ ਦਾਅਵਾ। ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹੋਏ ਕਾਤਲਾਨਾ ਹਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਉਣ ਦੀ ਪਟੀਸ਼ਨ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਅੱਜ। ਪੰਜਾਬ ਸਰਕਾਰ, ਪੰਜਾਬ ਪੁਲਿਸ ਅਤੇ ਸੀਬੀਆਈ ਨੇ ਕਰਨੇ ਨੇ ਜਵਾਬ ਦਾਇਰ। ਲੁਧਿਆਣਾ ਵਿੱਚ ਸਤਾਰਾਂ ਮਈ ਨੂੰ ਢੱਡਰੀਆਂ ਵਾਲਿਆਂ ਦੇ ਕਾਫਲੇ ਤੇ ਹੋਏ ਹਮਲੇ 'ਚ ਉਹਨਾਂ ਦੇ ਸੇਵਾਦਾਰ ਭੁਪਿੰਦਰ ਸਿੰਘ ਦੀ ਹੋਈ ਸੀ ਮੌਤ। ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਵਿਵਾਦ ਵਿਚਕਾਰ ਕੈਪਟਨ ਨੇ ਅਲਾਪਿਆ ਟਿਕਟਾਂ ਦਾ ਰਾਗ। ਟਿਕਟਾਂ ਦੇ ਚਾਹਵਾਨਾਂ ਨੂੰ ਪੰਦਰਾਂ ਅਗਸਤ ਤੱਕ ਅਰਜ਼ੀਆਂ ਪਾਰਟੀ ਦੇ ਚੰਡੀਗੜ੍ਹ ਸਥਿਤ ਦਫ਼ਤਰ 'ਚ ਜਮ੍ਹਾਂ ਕਰਵਾਉਣ ਲਈ ਆਖਿਆ। ਕੈਪਟਨ ਅਮਰਿੰਦਰ ਸਿੰਘ ਨੇ ਕਾਬਿਲ ਉਮੀਦਵਾਰਾਂ ਨੂੰ ਟਿਕਟਾਂ ਦਿੱਤੇ ਜਾਣ ਦਾ ਕੀਤਾ ਦਾਅਵਾ। ਯੂਰੋ ਕੱਪ ਦੇ ਸੈਮੀਫਾਈਨਲ ਵਿੱਚ ਜਰਮਨੀ ਨੂੰ ਹਰਾ ਕੇ ਫਾਈਨਲ 'ਚ ਪਹੁੰਚੀ ਫਰਾਂਸ ਦੀ ਟੀਮ। ਫਰਾਂਸ ਨੇ ਦੋ ਸਿਫਰ ਨਾਲ ਜਿੱਤਿਆ ਮੁਕਾਬਲਾ। ਖਿਤਾਬੀ ਮੁਕਾਬਲੇ 'ਚ ਪੁਰਤਗਾਲ ਅਤੇ ਫਰਾਂਸ ਦੀ ਟੱਕਰ ਅੱਜ ਰਾਤ ਨੂੰ ਹੋਏਗੀ।